ਆ ਜਿਹੜੀ ਤੁਸੀਂ ਕੁੜੀ ਦੇਖ ਰਹੇ ਹੋ, ਰੁਪਿੰਦਰ ਕੌਰ।
ਅਸੀਂ ਭੁੱਲਣ ਹਾਰੇ।
ਆਪਸ ਦੇ ਵਿੱਚ ਰਿਲੇਸ਼ਨ ਠੀਕ ਸੀਗਾ ਪਤੀ ਪਤਨੀ ਦਾ ਇਹਨਾਂ ਦਾ, ਗੁਰਵਿੰਦਰ ਦਾ?
ਕਿੰਨੀ ਕੁ ਔਕਾਤ ਬੰਦਾ, ਕਿੰਨੇ ਕੁ ਪਾਣੀ ਚ ਬੰਦਾ ਪਰਖ ਕੇ।
ਸਾਡੇ ਜਿੰਨਾ ਕੁ।
ਦੋਸਤੋ, ਇੰਸਟਾਗ੍ਰਾਮ ਦੀ ਫੀਡ ਤੁਹਾਡੀ ਵੀ ਸੇਮ ਹੋਈ ਹੋਣੀ ਹੈ ਤੇ ਇਹੀ ਫੀਡ ਆ ਜਦੋਂ ਜਲੰਧਰ ਦੇ ਵਿੱਚ ਬਲਾਤਕਾਰ ਹੋਇਆ ਸੀਗਾ ਇੱਕ ਬਜ਼ੁਰਗ ਬੰਦੇ ਵੱਲੋਂ ਬੱਚੀ ਨਾਲ, ਉਸ ਦਿਨ 3-4 ਦਿਨ ਵੀ ਇਹੀ ਕੁਝ ਚੱਲਿਆ ਸੀ ਤੇ ਇਹ ਤੋਂ ਪਹਿਲਾਂ ਜਦੋਂ ਪ੍ਰਵਾਸੀ ਮਜ਼ਦੂਰ ਨੇ ਇੱਕ ਬੱਚੇ ਨਾਲ ਕੀਤਾ ਸੀਗਾ ਨਾ। ਪੰਜਾਬ ਦੇ ਵਿੱਚ ਹੁਣ 99% ਚੈਨਲ ਵਾਲੇ ਇਹ ਦੱਸ ਰਹੇ ਨੇ ਕਿ ਉਹਦੇ ਟੈਟੂ ਬਣੇ ਹੋਏ ਸੀ ਜਾਂ ਉਹ ਰਾਤ ਨੂੰ ਉਹਦੇ ਘਰ ਵਾਲੇ ਨਾਲ ਸੌਂਦੀ ਨਹੀਂ ਸੀ ਜਾਂ ਉਹ। ਸਿਰਫ 1% ਚੈਨਲ ਗੱਲ ਕਰ ਰਹੇ ਨੇ ਕਿ ਭਾਈ ਮੁੰਡੇ ਦੇ ਪਰਿਵਾਰ ਨੂੰ ਇਨਸਾਫ ਮਿਲੂ ਕਿ ਨਹੀਂ। 25 ਕਿੱਲਿਆਂ ਦਾ ਮਾਲਕ ਸੀ, ਪਿਓ ਦੀਆਂ ਤੁਸੀਂ ਵੀਡੀਓ ਦੇਖੀਆਂ ਹੋਣੀਆਂ, ਤੁਹਾਨੂੰ ਸਾਰਿਆਂ ਨੂੰ ਪਤਾ ਕਹਾਣੀ ਦਾ ਵੀ ਹਨਾ। ਹੁਣ ਉਹਦੇ ਚ ਲੋਕ ਸਵਾਦ ਕੱਢਦੇ ਨੇ, ਇਕੱਠੇ ਨਹੀਂ ਸੌਂਦੇ ਸੀ, ਟੈਟੂ ਨਹੀਂ, ਫਲਾਨਾ ਢਿਮਕਾ। ਇੱਕ ਰਿਕੁਐਸਟ ਤਾਂ ਹੈਗੀ ਆ ਪੰਜਾਬ ਸਰਕਾਰ ਨੂੰ ਤੇ ਬਾਕੀ ਪੰਜਾਬੀਆਂ ਨੂੰ ਕਿ ਭਾਈ ਵੱਧ ਤੋਂ ਵੱਧ ਪੰਜਾਬ ਸਰਕਾਰ ਦੇ ਕੰਨੀਂ ਗੱਲ ਪਾਓ, ਵੱਧ ਤੋਂ ਵੱਧ ਕੰਨੀਂ ਗੱਲ ਪਾਓ ਕਿ ਮੁੰਡੇ ਦੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ। ਇੱਕ ਮੇਰੇ ਗੱਲ ਇਹ ਨਹੀਂ ਸਮਝ ਆ ਰਹੀ ਕਿ ਕੈਨੇਡਾ ਦੇ ਵਿੱਚੋਂ ਡਿਪੋਰਟ ਹੋਣ ਦਾ ਕਾਰਨ ਨਹੀਂ ਹਜੇ ਤੱਕ ਸਾਹਮਣੇ ਆਇਆ ਕੋਈ, ਕਿਉਂਕਿ ਕੈਨੇਡਾ 'ਚੋਂ ਡਿਪੋਰਟ ਹੋਣਾ ਕੋਈ ਇਹ ਤਾਂ ਹੈ ਨਹੀਂ ਵੀ ਕੋਈ ਮਰਡਰ ਵੀ ਕਰਤਾ ਵੀ ਨਹੀਂ ਡਿਪੋਰਟ ਕਰਦੇ, ਤਾਂ ਚਲੋ ਜੇਲ੍ਹ 'ਚ ਭੇਜ ਦਿੰਦੇ। ਮੈਨੂੰ ਲੱਗਦਾ ਕਿਤੇ ਨਾ ਕਿਤੇ ਇਹ ਪ੍ਰੀ ਪਲੈਨਡ ਸੀਗਾ, ਕਿਉਂਕਿ ਇੰਡੀਆ ਦੇ ਵਿੱਚ ਇਹਨਾਂ ਨੂੰ ਕਤਲ ਕਰਨ ਲੱਗਿਆ ਵੀ ਸੌਖਾ ਹੋ ਜੂ, ਇੱਥੇ ਕੈਨੇਡਾ 'ਚ ਅਸੀਂ ਕਰ ਨਹੀਂ ਸਕਦੇ, ਤਾਂ ਕਰਕੇ ਇਹਨਾਂ ਨੇ ਪਹਿਲਾਂ ਤੋਂ ਪਲਾਨ ਬਣਾਇਆ ਸੀ। ਇਹ ਗੱਲ ਹਜੇ ਤੱਕ ਸਾਹਮਣੇ ਨਹੀਂ ਆਈ। ਪਰਿਵਾਰ ਬਾਰੇ ਕਿੰਨੇ ਕੁ ਲੋਕ ਗੱਲ ਕਰ ਰਹੇ ਨੇ? 1% ਚੈਨਲ। ਤੀਜੀ ਗੱਲ ਹੈਗੀ ਆ, ਇਹ ਵੀ 2-4 ਦਿਨ ਚੱਲਣੀ ਆ ਗੱਲ। ਮਾਂ-ਬਾਪ ਨੂੰ ਪੁੱਤ ਉਹਨਾਂ ਦਾ ਕਦੇ ਨਹੀਂ ਮਿਲਣਾ। ਭਾਈ ਜੇ ਤੁਹਾਡਾ ਰੌਲਾ ਗੌਲਾ ਚੱਲਦਾ, ਕੁੜੀਆਂ ਨੂੰ ਵੀ ਬੇਨਤੀ ਆ ਤੇ ਮੁੰਡਿਆਂ ਨੂੰ ਵੀ ਬੇਨਤੀ ਆ, ਤਾਂ ਭਾਈ ਇਹਦਾ ਅੱਡ ਅੱਡ ਹੋ ਜਾਇਆ ਕਰੋ। ਕਿਸੇ ਦੇ ਧੀ ਪੁੱਤ ਮਾਰਨ ਨਾਲੋਂ ਤਾਂ ਆਹੀ ਸਭ ਤੋਂ ਬੈਟਰ ਆ ਕਿ ਆਪਦੇ ਆਪਦੇ ਰਾਹ ਜਾ ਕੇ ਆਪਦਾ ਫਿਊਚਰ ਚੁਣੋ। ਕਿਉਂ ਕਿਸੇ ਦਾ ਪੁੱਤ ਮਾਰਿਆ ਤੁਸੀਂ? ਮਾਂ-ਬਾਪ ਨੂੰ ਪੁੱਤ ਕਦੇ ਨਹੀਂ ਮਿਲਣਾ। ਤੁਸੀਂ ਸਾਰੀ ਉਮਰ ਇੱਜ਼ਤ ਤੁਹਾਨੂੰ ਮਿਲੀ ਨਾ, ਤੁਹਾਡੇ ਤਾਂ ਚਲੋ ਇੱਜ਼ਤ ਕਾਹਦੀ ਹੋਣੀ ਹੈ, ਜਿਨ੍ਹਾਂ ਨੇ ਆਹ ਕੁਛ ਕਰਤਾ ਉਹਨਾਂ ਦੀ ਜ਼ਿਆਦਾ ਇੱਜ਼ਤ ਹੁੰਦੀ ਹੈ। ਉਹਨਾਂ ਨੇ ਲੋਕ ਕਹਿੰਦੇ ਨੇ ਕਿ ਇਹਨੂੰ ਸਾਰੀ ਉਮਰ ਇਹਦੇ ਬੱਚਿਆਂ ਨੂੰ, ਇਹੋ ਜਿਹਿਆਂ ਦੀ ਕੋਈ ਸ਼ਰਮ ਸ਼ੁਰਮ ਨਹੀਂ ਹੁੰਦੀ ਇਹੋ ਜਿਹਿਆਂ ਨੂੰ। ਬਾਕੀ ਬੇਨਤੀ ਹੈ ਸਾਰੇ ਪੰਜਾਬੀਆਂ ਨੂੰ ਤੇ ਪੰਜਾਬ ਸਰਕਾਰ ਜੇ ਸੁਣ ਰਹੀ ਹੈ ਭਾਈ, ਮੁੰਡੇ ਦੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਦੋਸ਼ੀਆਂ ਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਹੈ।